ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਕਿਰਪਾ ਕਰਨ, ਤੁਸੀਂ ਹਮੇਸ਼ਾ ਠੀਕ ਠਾਕ ਤੰਦਰੁਸਤ ਰਹੋ। ਹਾਂਜੀ, ਇਹ ਹੋ ਗਿਆ ਜੀ ਸ਼ਾਮ ਦਾ ਟਾਈਮ। ਮੈਂ ਬਲੌਗ ਆ ਨਾ ਸਾਰੇ ਦਿਨ ਦਾ ਅੱਜ ਕੁਛ ਵੀ ਨਹੀਂ ਸ਼ੂਟ ਕੀਤਾ ਹੈਗਾ। ਇੱਕ ਦੋ ਕਲਿੱਪਾਂ ਲਈਆਂ ਸੀ, ਪਰ ਉਹ ਵਿੱਚ ਐਡ ਨਹੀਂ ਕਰ ਸਕੀ ਹੈਗੀ ਮੈਂ। ਅਤੇ ਬਸ ਇੱਥੇ ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਇੱਥੇ 4:30, 4:45 ਦਾ ਸ਼ਾਇਦ ਟਾਈਮ ਸੀਗਾ, ਅਤੇ ਮੈਂ ਨਾ ਇੱਥੇ ਸੂਟ ਕਟਿੰਗ ਕਰਕੇ ਹਟੀ ਸੀ। ਪਹਿਲਾਂ ਇੱਕ ਸੂਟ ਮੈਂ ਜੀ ਕੀਤਾ ਸੀਗਾ ਸਿਲਾਈ, ਅਤੇ ਜਿਹੜੇ ਤੁਹਾਨੂੰ ਲਾਈਟ ਪਿੰਕ ਜਿਹੇ ਜਿਹੜੇ ਕਾਤਰਾਂ ਜਿਹੇ ਪਏ ਨੇ, ਉਹ ਵਾਲਾ ਸੂਟ ਸਟਿਚ ਕਰਤਾ ਸੀ, ਤਰਪਾਈ ਕਰਨਾ ਦੇ ਦਿੱਤਾ ਸੀ ਦੀਦੀ ਨੂੰ ਮੈਂ। ਅਤੇ ਬਸ ਇੱਧਰਲੀ ਸਾਈਡ ਮੈਂ ਇੱਕ ਬਲੈਕ ਜਿਹੇ ਕਲਰ ਦਾ ਹੁਣ ਸੂਟ ਕਟਿੰਗ ਕਰਕੇ ਹਟੀ ਹਾਂ। ਦੋ ਸੂਟ ਕਟਿੰਗ ਕੀਤੇ ਸੀ, ਇੱਕ ਬਲੈਕ ਕਲਰ ਦਾ ਅਤੇ ਇੱਕ ਹੋਰ ਸੀ ਲਾਈਟ ਜਿਹੇ ਕਲਰ ਦਾ, ਅਤੇ ਉਹ ਇਸ ਤੋਂ ਪਹਿਲਾਂ ਕੀਤਾ ਸੀ ਜੀ। ਬਸ ਕੁਛ ਹੁਣ ਨਾ ਬਲੌਗ ਮੈਂ ਤੁਹਾਡੇ ਨਾਲ ਇਸ ਕਰਕੇ ਨਹੀਂ ਸ਼ੇਅਰ ਕਰ ਰਹੀ ਕਿਉਂਕਿ ਮੇਰੇ ਕੋਲ ਸ਼ੋਪ ਦਾ ਕੰਮ ਇੰਨਾ ਜ਼ਿਆਦਾ ਹੁੰਦਾ, ਜੇਕਰ ਮੈਂ ਨਾ ਸ਼ੂਟ ਕਰ ਲੈਂਦੀ ਹਾਂ ਨਾ ਤਾਂ ਕੰਟੀਨਿਊ ਨਹੀਂ ਹੁੰਦਾ ਹੈ ਨਾ। ਜਿਵੇਂ ਇੱਕ ਦੋ ਕਲਿੱਪਾਂ ਲੈ ਲਈਆਂ ਹੈ ਨਾ ਡੇਲੀ ਦਾ ਹੈ ਨਾ, ਤਾਂ ਕਰਕੇ ਹੋ ਜਾਂਦਾ ਵੀ ਰੈਗੂਲਰ ਜਿਹੇ ਨਹੀਂ ਹੋ ਰਹੇ ਮੇਰੇ ਤੋਂ ਬਲੌਗ। ਅਤੇ ਇਸ ਲਈ ਮੈਂ ਕਿਹਾ ਚਲੋ ਹੁਣ ਆਪਣਾ ਜਿਹੜਾ ਆਪਾਂ ਨੇ ਕੰਮ ਸ਼ੁਰੂ ਕੀਤਾ, ਇਸ ਲਈ ਨਾਗਾ ਨਾ ਪਾਉਂਦੇ ਹੋਏ ਨਾ ਮੈਂ ਕਿਹਾ ਚਲੋ ਕੋਸ਼ਿਸ਼ ਕਰੂੰਗੀ ਵੀ ਤੁਹਾਡੇ ਨਾਲ ਮੈਂ ਕੁਛ ਨਾ ਕੁਛ ਜਿਹੜਾ ਹੈਗਾ ਆਪਣਾ ਰੂਟੀਨ ਆ ਜਿਹੜੀ ਆਪਣੀ ਸ਼ੇਅਰ ਕਰਿਆ ਕਰਾਂ, ਕਿਉਂਕਿ ਹੁਣ ਦਿਨ ਵੀ ਥੋੜ੍ਹੇ ਜਿਹੇ ਚਲੋ ਵੱਡੇ ਹੋ ਗਏ, ਆਪਣੇ ਕੰਮ ਜਿਹੜੇ ਨਿਬੜਨ ਲੱਗ ਰਹੇ ਨੇ। ਲਓ ਜੀ, ਇੱਥੇ Noor ਦਾ ਵਾਹਿਆ ਸੀ ਮੈਂ ਸਿਰ ਸ਼ਾਮ ਨੂੰ, ਖਿਲਰਿਆ ਜਿਹਾ ਪਿਆ ਸੀ ਇੱਕ ਨਾ, ਹੁਣ ਇੱਕ ਪੋਨੀ ਕਰਨ ਲੱਗ ਗਈ, ਉਹਦੇ ਕਰਕੇ ਜਿਹੜੇ ਵਾਲ ਨੇ ਇਹਦੇ ਬਹੁਤ ਜ਼ਿਆਦਾ ਖਿਲਰਦੇ ਹੈਗੇ। ਅਤੇ ਇਸ ਲਈ ਸਕੂਲੋਂ ਆਉਣ ਤੋਂ ਬਾਅਦ ਮੈਂ ਇੱਕ ਵਾਰੀ ਦੁਬਾਰੇ ਤੋਂ ਇਹਦੇ ਜਿਹੜੇ ਵਾਲ ਨੇ ਵਾਹ ਦਿੰਦੀ ਹਾਂ। ਅਤੇ ਲਓ ਜੀ, ਇੱਥੇ ਬਸ ਹੈ ਨਾ ਖਿਲਾਰਾ ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਪਿਆ ਗਾ। ਅਤੇ ਮੈਂ ਕਿਹਾ ਇੱਕ ਵਾਰੀ ਚਲੋ ਆਪਾਂ ਥੋੜ੍ਹੀ ਜਿਹੀ ਸੈਟਿੰਗ ਜਿਹੀ ਕਰ ਦਈਏ, ਕੱਪੜੇ ਵੀ ਸਿਲਾਈ ਵਾਲੇ ਹੁਣ ਬਹੁਤ ਜ਼ਿਆਦਾ ਇਕੱਠੇ ਜਿਹੇ ਹੋਏ ਪਏ ਨੇ ਮੇਰੇ। ਅਤੇ ਪਹਿਲਾਂ ਸ਼ੋਪ ਦਾ ਕੰਮ ਸੀ, ਉਹਦੇ ਕਰਕੇ ਮੇਰੇ ਤੋਂ ਬਹੁਤ ਦਿਨ ਹੈ ਨਾ ਮੇਰੇ ਤੋਂ ਸਿਲਾਈ ਬੰਨੀ ਤਾਂ ਹੋਇਆ ਹੀ ਨਹੀਂ ਗਿਆ। ਹੁਣ ਚਲੋ ਮੈਂ ਕਿਹਾ ਇਹ ਦੇਣੇ ਨੇਗੇ ਮੈਂ ਕੱਪੜੇ ਤਕਰੀਬਨ 13-14 ਤਰੀਕ ਤੱਕ, ਅਤੇ ਮੈਂ ਕਿਹਾ ਚਲੋ ਆਪਾਂ ਕਟਿੰਗ ਵਗੈਰਾ ਕਰਕੇ ਨਾਲ ਦੀ ਨਾਲ ਆਪਾਂ ਇਹਨਾਂ 'ਤੇ ਲੱਗੀਏ ਹੈ ਨਾ। ਅਤੇ ਬਸ ਅੱਜ ਇੱਥੇ ਬੱਚੇ ਵੀ ਘਰੇ ਸੀਗੇ ਕਿਉਂਕਿ ਬੱਚਿਆਂ ਦੇ ਐਗਜ਼ਾਮ ਹੋ ਰਹੇ ਨੇ, ਅਤੇ ਵੈਸੇ ਦੁਪਹਿਰੇ ਵੀ ਜਲਦੀ ਆ ਜਾਂਦੇ ਨੇ, ਬਟ ਆਪਣੀ ਵੱਡੀ ਬੇਟੀ ਦੇ ਜਿਹੜੇ ਐਗਜ਼ਾਮ ਨੇ ਉਹ ਸ਼ੁਰੂ ਹੋਣੇ ਆ ਜੀ 11 ਤਰੀਕ ਤੋਂ 10th ਦੇ, ਅਤੇ ਬਸ ਦੂਜੇ ਬੱਚਿਆਂ ਦੇ ਆਪਣੇ ਹੋਣ ਲੱਗ ਰਹੇ ਨੇ। ਦੇਖੋ ਸ਼ਾਮ ਨੂੰ ਮੈਂ ਕਿਹਾ ਚਲੋ ਆਪਾਂ ਇੱਕ ਵਾਰੀ ਝਾੜੂ ਆ ਜਿਹੜਾ ਲਗਾ ਦਈਏ ਨਾ, ਜੇਕਰ ਆਪਾਂ ਸੁਬਾਹ ਦੇ ਛੱਡਾਂਗੇ ਤਾਂ ਥੋੜ੍ਹਾ ਜਿਹਾ ਨਾ ਆਪਦੇ ਮਨ ਨੂੰ ਚੰਗਾ ਜਿਹਾ ਨਹੀਂ ਲੱਗਦਾ। ਜੇਕਰ ਆਪਾਂ ਨਾਲ ਦੀ ਨਾਲ ਜਿਹੜਾ ਆਪਣਾ ਜਿੰਨਾ ਕੁ ਖਿਲਾਰਾ ਪਿਆ ਹੁੰਦਾ ਆਪਾਂ ਨਾਲ ਦੀ ਨਾਲ ਚੱਕ ਧਰ ਕਰੀ ਜਾਈਏ ਤਾਂ ਥੋੜ੍ਹਾ ਜਿਹਾ ਆਪਣੇ ਮਨ ਨੂੰ ਸਕੂਨ ਜਿਹਾ ਵੀ ਰਹਿੰਦਾ ਅਤੇ ਬਾਕੀ ਆਪਣਾ ਜਿਹੜਾ ਕੰਮ ਆ ਜ਼ਿਆਦਾ ਵੱਧਦਾ ਵੀ ਨਹੀਂ ਹੈਗਾ। ਇਸ ਲਈ ਮੇਰੀ ਥੋੜ੍ਹੀ ਜਿਹੀ ਇਹੀ ਆਦਤ ਹੁੰਦੀ ਆ। ਹੁਣ ਮੇਰੇ ਤੋਂ ਇਕੱਠਾ ਕੰਮ ਨਹੀਂ ਹੁੰਦਾ ਹੈਗਾ ਕਿਉਂਕਿ ਆਪਣੇ ਕੰਮ ਨੇ ਹੁਣ ਸਿਲਾਈ ਦਾ ਹੋ ਗਿਆ, ਬਾਕੀ ਉੱਧਰ ਜੀ ਸ਼ੋਪ ਦਾ। ਅਤੇ ਮੈਂ ਕੋਸ਼ਿਸ਼ ਇਹੀ ਕਰਦੀ ਹੁੰਦੀ ਹਾਂ ਜਿਹੜੇ ਕੰਮ ਨੇ ਮੈਂ ਥੋੜ੍ਹੇ ਥੋੜ੍ਹੇ ਨਾਲ ਦੀ ਨਾਲ ਆਪਣੇ ਖਤਮ ਕਰਦੀ ਰਿਹਾ ਕਰਾਂ ਹੈ ਨਾ। ਜਿਵੇਂ ਹੁਣ ਸਫਾਈ ਵਗੈਰਾ ਦਾ ਹੋ ਗਿਆ, ਇਕੱਠਾ ਨਹੀਂ ਹੋ ਰਿਹਾ ਮੇਰੇ ਤੋਂ, ਇਸ ਲਈ ਮੈਂ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਜਿਹੜਾ ਲੈ ਕੇ ਚੱਲਦੀ ਹਾਂ, ਕੁਛ ਨਾ ਕੁਛ ਨਾਲ ਦੀ ਨਾਲ ਮੈਂ ਕਰੀ ਜਾਂਦੀ ਰਹਿੰਦੀ ਹਾਂ। ਅਤੇ ਕਈ ਵਾਰ ਹੋ ਜਾਂਦਾ ਵੀ ਤੁਹਾਡੇ ਨਾਲ ਹੈ ਨਾ ਮੈਂ ਸ਼ੇਅਰ ਵੀ ਨਹੀਂ ਕਰ ਸਕਦੀ, ਪਰ ਹੈ ਨਾ ਜਿਹੜਾ ਨਾਲ ਦੀ ਨਾਲ ਹੁਣ ਮੈਂ ਸੁਬਾਹ ਅੱਜ ਜਿਹੜਾ ਬੈਕ ਸਾਈਡ ਤੋਂ ਆਪਣੇ ਛੋਟਾ ਜਿਹਾ ਸਟੋਰ ਬਣਿਆ ਹੋਇਆ ਹੈਗਾ, ਉੱਥੋਂ ਅੱਜ ਮੈਂ ਥੋੜ੍ਹੀ ਚੱਕ ਧਰ ਕਰੀ ਸੀ, ਝਾੜ ਪੂੰਝ ਜਿਹੀ ਕਰੀ ਸੀ। ਉੱਥੋਂ ਜਿਹੜੇ ਵਾਧੂ ਘਾਟੂ ਜਿਹੇ ਆਪਣੇ ਬੱਚਿਆਂ ਦੇ ਥੋੜ੍ਹੇ ਜਿਹੇ ਸ਼ੂ ਵਗੈਰਾ ਸੀਗੇ, ਉਹ ਕੱਢੇ ਸੀਗੇ, ਕਿਉਂਕਿ ਹੁਣ ਬੱਚਿਆਂ ਦੇ ਨਾ ਜਿਹੜੇ ਪੈਰ ਨੇ ਵੱਡੇ ਹੁੰਦੇ ਜਾਂਦੇ ਨੇ, ਜੇ ਛੋਟੇ ਹੁੰਦੇ ਨੇ ਰੱਖੇ ਤਾਂ ਵੀ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਹੈ ਨਾ ਇੱਦਾਂ ਹੀ ਆ ਵੀ ਜ਼ਿਆਦਾ ਸਮਾਨ ਹੋਣ ਨਾਲ ਖਿਲਾਰਾ ਹੀ ਵੱਧ ਪੈਂਦਾ ਗਾ। ਬਾਕੀ ਜੀ ਮੇਰੀ ਹੁਣ ਕੋਸ਼ਿਸ਼ ਰੈਗੂਲਰ ਇਹੀ ਰਹਿੰਦੀ ਹੈ ਵੀ ਜਿਹੜਾ ਕੰਮ ਜਿੰਨਾ ਕੁ ਵੀ ਹੈਗਾ ਮੈਂ ਨਾਲ ਦੀ ਨਾਲ ਕਰੀ ਚੱਲਿਆ ਕਰਾਂ। ਜਿਵੇਂ ਸਾਫ਼ ਸਫਾਈ ਦਾ ਕੰਮ ਆ, ਜਦੋਂ ਆਪਾਂ ਇਕੱਠਾ ਕਰਨ ਲੱਗਦੇ ਹਾਂ ਅਤੇ ਇਕੱਠੇ 'ਚ ਟਾਈਮ ਵੀ ਜ਼ਿਆਦਾ ਲੱਗਦਾ ਅਤੇ ਬਾਕੀ ਆਪਣਾ ਜਿਹੜਾ ਕੰਮ ਆ ਜ਼ਿਆਦਾ ਵੱਧ ਜਾਂਦਾ ਗਾ, ਹੈ ਨਾ। ਬਾਕੀ ਅੱਜ ਕੱਲ੍ਹ ਦੇ ਟਾਈਮ 'ਚ ਨਾ ਟਾਈਮ ਹੀ ਨਹੀਂ ਕਿਸੇ ਕੋਲ ਹੈਗਾ ਵੀ ਆਪਾਂ ਜਿਹੜਾ ਸਾਰਾ ਕੰਮ ਆ ਇਕੱਠਾ ਕਰ ਸਕੀਏ, ਹੈ ਨਾ। ਬਾਕੀ ਜਿਹੜੀਆਂ ਹਾਊਸ ਵਾਈਫ ਨੇ ਕੁਛ ਨਾ ਕੁਛ ਜਿਹੜਾ ਹੈਗਾ ਵਰਕ ਕਰਦੀਆਂ ਨੇ, ਹੈ ਨਾ, ਘਰ ਦੇ ਵਿੱਚ ਵਰਕ ਕਰਦੀਆਂ ਨੇ, ਉਹਨਾਂ ਲਈ ਤਾਂ ਜਿਹੜਾ ਟਾਈਮ ਆ ਬਿਲਕੁਲ ਮੁੱਲ ਵਾਲਾ ਤਰ੍ਹਾਂ ਹੀ ਹੁੰਦਾ ਗਾ, ਹੈ ਨਾ। ਜਿਹੜਾ ਕਿ ਕੰਮ ਆਪਣਾ ਨਾਲ ਦੀ ਨਾਲ ਲੈ ਕੇ ਚੱਲਦੇ ਹਾਂ ਤਾਂ ਆਪਾਂ ਨੂੰ ਜਿਹੜੇ ਹੈਗਾ ਆਪਣੇ ਜਿਹੜਾ ਆਪਾਂ ਕੰਮ ਕਰਦੇ ਹਾਂ ਉਹਦੇ ਲਈ ਵੀ ਆਪਾਂ ਨੂੰ ਟਾਈਮ ਆ ਜਿਹੜਾ ਨਿਕਲਦਾ ਗਾ। ਅਤੇ ਜਿਵੇਂ ਕਿ ਹੈ ਨਾ ਮੈਂ ਹੁਣ ਸਿਲਾਈ ਵਗੈਰਾ ਦਾ ਕੰਮ ਕਰਦੀ ਹਾਂ, ਇਸ ਲਈ ਹੈ ਨਾ ਮੈਂ ਜਿਹੜੇ ਘਰ ਦੇ ਕੰਮ ਨੇ ਨਾ ਥੋੜ੍ਹੇ ਥੋੜ੍ਹੇ ਕੁਛ ਨਾ ਕੁਛ ਸਾਫ਼ ਕਰਦੀ ਰਹਿੰਦੀ ਹਾਂ। ਡੇਲੀ ਨਹੀਂ ਆਪਾਂ ਲੈ ਕੇ ਚੱਲ ਸਕਦੇ ਵੀ ਹੈ ਨਾ ਇੱਕ ਦਿਨ ਆਪਾਂ ਨੇ ਪੂਰਾ ਦਿਨ ਹੀ ਸਫਾਈ 'ਚ ਲਾਉਣਾ, ਕਿਉਂਕਿ ਕੁਛ ਨਾ ਕੁਛ ਜਦੋਂ ਆਪਾਂ ਥੋੜ੍ਹਾ ਥੋੜ੍ਹਾ ਕਰਦੇ ਰਹੇ ਅਤੇ ਆਪਣਾ ਟਾਈਮ ਉਹ ਵੀ ਬਚਦਾ ਗਾ ਅਤੇ ਬਾਕੀ ਆਪਣੇ ਘਰ ਦੇ ਵਿੱਚ ਖਿਲਾਰਾ ਵੀ ਨਹੀਂ ਪੈਂਦਾ। ਇਹ ਨਹੀਂ ਹੁੰਦਾ ਨਾ ਜਿਹੜੀ ਇੱਕ ਹਾਊਸ ਵਾਈਫ ਉਹ ਘਰ ਰਹਿ ਕੇ ਕੋਈ ਵੀ ਬਿਜ਼ਨਸ ਜਾਂ ਕੋਈ ਕੰਮ ਕਰਦੀ ਆ ਵੀ ਉਹਨੂੰ ਘਰ ਦਾ ਕੰਮ ਆ ਜਿਹੜਾ ਨਹੀਂ ਕਰਨਾ ਪੈਣਾ ਜਾਂ ਫਿਰ ਉਹ ਨਹੀਂ ਕਰ ਸਕਦੀ, ਹੈ ਨਾ। ਇਹ ਆਪਾਂ ਮਜਬੂਰੀ ਵੀ ਨਹੀਂ ਦੱਸ ਸਕਦੇ, ਆਪਣੇ ਸਿਰ 'ਤੇ ਜਿਹੜੀ ਹੈਗੀ ਘਰ ਦੀ ਵੀ ਜ਼ਿੰਮੇਵਾਰੀ ਹੁੰਦੀ, ਇਹ ਇੱਕ ਆਪਣਾ ਸਾਈਡ ਹੁੰਦਾ, ਸਾਈਡ ਵਰਕ ਦੀ ਤਰ੍ਹਾਂ ਗਾ ਵੀ ਆਪਾਂ ਜਿਹੜੇ ਆਪਣੇ ਪਰਿਵਾਰ ਦੇ ਲਈ ਕੁਛ ਨਾ ਕੁਛ ਕਮਾ ਰਹੇ ਹਾਂ ਜਾਂ ਆਪਣੇ ਬੱਚਿਆਂ ਦੇ ਲਈ ਜਾਂ ਆਪਣੇ ਲਈ ਵੀ, ਹੈ ਨਾ, ਜਿਵੇਂ ਆਪਾਂ ਕੁਛ ਨਾ ਕੁਛ ਵਰਕ ਕਰਦੇ ਹੈਗੇ। ਅਤੇ ਹਾਂਜੀ, ਬਸ ਇੱਥੇ ਮੈਂ ਝਾੜੂ ਵਗੈਰਾ ਲਗਾਉਣ ਤੋਂ ਬਾਅਦ ਇੱਥੇ ਆ ਗਈ ਸੀ ਜੀ ਮੈਂ ਕਿਚਨ ਦੇ ਵਿੱਚ। ਕਿਚਨ ਦੇ ਵੀ ਮੇਰੇ ਦੁਪਹਿਰ ਵਾਲੇ ਬਰਤਨ ਬਹੁਤ ਜ਼ਿਆਦਾ ਹੋ ਜਾਂਦੇ, ਕਿਉਂਕਿ ਜਿਸ ਦਿਨ ਬੱਚਿਆਂ ਨੂੰ ਛੁੱਟੀ ਹੁੰਦੀ ਆ ਤਾਂ ਬੱਚਿਆਂ ਨੇ ਚਾਹ ਵਗੈਰਾ ਪੀ ਲਈ ਜਾਂ ਫਿਰ ਰੋਟੀ ਵਗੈਰਾ ਖਾਣੇ ਵਾਲੀ, ਹੈ ਨਾ, ਜਾਂ ਫਿਰ ਆਪਣੇ ਹੈਗੇ ਆ ਪਾਣੀ ਵਗੈਰਾ ਵਾਲੇ ਜਿਹੜੇ ਹੈਗੇ ਆ ਭਾਂਡੇ ਬਹੁਤ ਜ਼ਿਆਦਾ ਹੋ ਜਾਂਦੇ ਹੈਗੇ। ਅਤੇ ਮੈਂ ਇਹ ਨਹੀਂ ਹੈਗਾ ਮੈਂ ਵਾਰੀ ਵਾਰੀ ਨਹੀਂ ਸਾਫ਼ ਕਰਦੀ, ਮੈਂ ਜਿਹੜਾ ਹੈਗਾ ਕਿਚਨ ਦੇ ਵਿੱਚ ਜਦੋਂ ਆਉਂਦੀ ਹਾਂ ਤਾਂ ਮੈਂ ਇਕੱਠੇ ਬਰਤਨ ਨੇ ਜਿਹੜੇ ਸਾਫ਼ ਕਰ ਦਿੰਦੀ ਹਾਂ। ਜਿਵੇਂ ਹੁਣ ਜਿਹੜੇ ਆਪਣੇ ਸੁਬਾਹ ਦੇ ਧੋਏ ਹੋਏ ਬਰਤਨ ਸੀਗੇ, ਮੈਨੂੰ ਇੱਥੇ ਟਾਈਮ ਨਹੀਂ ਲੱਗਿਆ ਹੈਗਾ ਅੱਜ ਇਕੱਠੇ ਕਰਨ ਦਾ, ਇਸ ਲਈ ਜਿਹੜੇ ਹੈ ਨਾ ਆਪਣੇ ਸੈਲਫ ਦੇ ਉੱਪਰ ਰੱਖਣ ਵਾਲੇ ਜਾਂ ਫਿਰ ਆਪਣੇ ਇੱਧਰ ਰੈਕ ਦੇ ਵਿੱਚ ਰੱਖਣ ਵਾਲੇ ਦਾ ਬਰਤਨ ਹੁਣ ਮੈਂ ਸਾਰੇ ਉਹ ਉੱਪਰ ਚਿਣ ਦੂੰਗੀ। ਅਤੇ ਬਾਕੀ ਜੋ ਵੀ ਆਪਣੇ ਡੱਬੇ ਵਗੈਰਾ ਅਚਾਰ ਵਾਲੇ ਕੁਛ ਵੀ ਆਪਣਾ ਬੱਚੇ ਕੱਢਦੇ ਆ ਤਾਂ ਮੈਂ ਸਾਰੇ ਇੱਕ ਜਗ੍ਹਾ 'ਤੇ ਸੈੱਟ ਕਰਕੇ ਜਿਹੜਾ ਰੱਖ ਦੂੰਗੀ। ਅਤੇ ਬਾਕੀ ਜੀ ਹੁਣ ਬਸ ਇਸ ਤੋਂ ਬਾਅਦ ਸ਼ਾਮ ਦਾ ਜਿਹੜਾ ਰੂਟੀਨ ਆਪਣਾ ਉਹ ਸ਼ੁਰੂ ਹੋਣਾ। ਤਕਰੀਬਨ ਇੱਥੇ ਮੈਨੂੰ ਕਿਚਨ ਦੇ ਵਿੱਚ 1.5 ਤੋਂ 2 ਘੰਟੇ ਜਿਹੜੇ ਕਿਚਨ ਦੇ ਕੰਮ 'ਤੇ ਮੈਨੂੰ ਲੱਗਦੇ ਨੇਗੇ, ਅਤੇ ਇਸ ਲਈ ਮੈਂ ਜਿਹੜਾ ਉਹ ਕੰਮ ਆ ਇਕੱਠੇ ਕਰ ਦਿੰਦੀ ਹਾਂ। ਬਸ ਹੁਣ ਦਿਨਾਂ ਦਾ ਫਰਕ ਪੈ ਜੂ, ਉਸ ਹਿਸਾਬ ਨਾਲ ਆਪਣੀ ਜਿਹੜੀ ਰੂਟੀਨ ਆ ਉਹ ਵੀ ਚੇਂਜ ਹੁੰਦੀ ਜਾਊਗੀ। ਅਤੇ ਹਾਂਜੀ, ਬਸ ਇੱਥੇ ਬਰਤਨ ਵਗੈਰਾ ਇੱਕ ਵਾਰੀ ਮੈਂ ਇਕੱਠੇ ਕਰਤੇ ਅਤੇ ਬਸ ਹੁਣ ਮੈਂ ਇੱਥੇ ਜਿਹੜੀ ਸੈਲਫ ਆ ਉਹ ਵੀ ਇੱਕ ਵਾਰੀ ਦੁਬਾਰੇ ਤੋਂ ਸਾਫ਼ ਕਰ ਦੂੰ, ਕਿਉਂਕਿ ਇਸ ਤੋਂ ਬਾਅਦ ਹੁਣ ਆਪਾਂ ਨੇ ਸ਼ਾਮ ਵਾਲੇ ਜਿਹੜਾ ਰੋਟੀ ਵਗੈਰਾ ਬਣਾਉਣੀ ਆ। ਅਤੇ ਇੱਥੇ ਬੱਚਿਆਂ ਲਈ ਮੈਂ ਰੱਖੀ ਸੀ ਚਾਹ, ਕਿਉਂਕਿ ਬੱਚਿਆਂ ਦਾ ਜਦੋਂ ਦਿਲ ਕਰਦਾ ਮੈਂ ਚਾਹ ਉਹਨਾਂ ਨੂੰ ਉਦੋਂ ਬਣਾ ਕੇ ਦਿੰਦੀ ਹਾਂ। ਇਹ ਨਹੀਂ ਹੈਗਾ ਵੀ ਇਕੱਠੀ ਬਣਾ ਕੇ ਆਪਾਂ ਨੇ ਜੱਗ ਵਗੈਰਾ ਦੇ ਵਿੱਚ ਪਾ ਦਿੱਤੀ, ਇੱਦਾਂ ਨਹੀਂ ਕਰਦੇ ਹੈਗੇ। ਬਸ ਜਦੋਂ ਉਹਨਾਂ ਨੇ ਪੀਣੀ ਆ ਉਦੋਂ ਉਹਨਾਂ ਲਈ ਚਾਹ ਹੁਣ ਮੈਂ ਬਣਾ ਦੂੰਗੀ ਅਤੇ ਨਾਲ ਦੀ ਨਾਲ ਮੈਂ ਆਪਣੀ ਸਬਜ਼ੀ ਵਗੈਰਾ ਕੱਟਣ ਲੱਗ ਜੂੰਗੀ।
ਤੇ ਇੱਥੇ ਦੇਖੋ, ਮੇਰੀ ਸੈਲਫ ਵਾਲਾ ਜਿਹੜਾ ਉੱਪਰਲਾ ਪਲੱਗ ਆ ਨਾ, ਬਿਲਕੁਲ ਹੀ ਟੁੱਟਿਆ ਪਿਆ। ਪਤਾ ਨਹੀਂ ਕਿਸ ਟੁੱਟਿਆ, ਕਿਵੇਂ ਟੁੱਟਿਆ, ਕੁਛ ਨਹੀਂ ਇਹਦਾ ਮੈਨੂੰ ਪਤਾ ਲੱਗਿਆ। ਤੇ ਬਾਕੀ ਇਹ ਚੇਂਜ ਵੀ ਕਰਾਉਣੇ ਵਾਲਾ। ਇੱਧਰ ਮੇਰੀ ਸੈਲਫ ਦਾ ਜਿਹੜਾ ਯਾਨੀ ਕਿ ਕਵਰ ਹੁੰਦਾ, ਉਹ ਵੀ ਸੇਕ ਜੇ ਨਾਲ ਖਰਾਬ ਹੋ ਗਿਆ। ਇਸ ਵਾਰੀ ਜਿਹੜੀ ਹੈਗਾ ਇਹ ਮੈਂ ਆਮ ਦੁਕਾਨ ਤੋਂ ਲੈ ਕੇ ਆਈ ਸੀਗੀ। ਜਿੰਨਾ ਕੁ ਉਹ ਚੀਜ਼ ਹੋ ਜਾਂਦੀ ਹੈ ਨਾ ਵੀ ਜਿੰਨਾ ਕੁ ਆਪਾਂ ਗੁੜ ਪਾਵਾਂਗੇ ਉਨਾ ਕੁ ਮਿੱਠਾ ਹੋਊਗਾ। ਇਹ ਮੈਨੂੰ ਸਸਤੇ 'ਚ ਵੀ ਮਿਲਿਆ ਸੀ। ਬਾਕੀ ਜਿੱਥੋਂ ਮੈਂ ਲੈ ਕੇ ਆਉਂਦੀ ਹੁੰਦੀ ਹਾਂ, ਉੱਥੇ ਉਹਨਾਂ ਕੋਲ ਵਰਾਇਟੀ ਅਲੱਗ-ਅਲੱਗ ਮਿਲ ਜਾਂਦੀ, ਯਾਨੀ ਕਿ ਵਧੀਆ ਤੋਂ ਵਧੀਆ। ਅਤੇ ਬਾਕੀ ਹੈ ਨਾ ਇਹ ਚੀਜ਼ ਵੀ ਆਪਣੇ ਕੋਲੋਂ ਕਿਤੇ ਨਾ ਕਿਤੇ ਹੋ ਜਾਂਦੀ ਹੈਗੀ। ਅਤੇ ਇਹਨਾਂ ਕੋਲ ਸਿਰਫ ਇੱਕ ਦੋ ਵਰਾਇਟੀਆਂ ਜਿਹੀਆਂ ਸੀਗੀਆਂ, ਉਹਨਾਂ 'ਚੋਂ ਮੈਂ ਵਧੀਆ ਹੀ ਦੇਖ ਕੇ ਲੈ ਕੇ ਆਈ ਸੀ। ਪਰ ਇਹ ਸੇਕ ਦੇ ਨਾਲ ਜਿਵੇਂ ਜਿਵੇਂ ਸੇਕ ਲੱਗਦਾ ਗਿਆ, ਉਵੇਂ ਉਵੇਂ ਜਿਹੜਾ ਇਹ ਕਾਗਜ਼ ਆ, ਆਪਣੀ ਸੈਲਫ ਵਾਲਾ ਕਵਰ ਆ, ਉਹ ਖਰਾਬ ਹੁੰਦਾ ਗਿਆ। ਅਤੇ ਹਾਂਜੀ, ਬਸ ਇੱਥੇ ਕਿਚਨ ਦੇ ਸਾਰੇ ਕੰਮ ਕਰਕੇ ਬਰਤਨ ਵੀ ਮੈਂ ਇੱਥੇ ਸਾਫ਼ ਕਰ ਆਈ ਸੀ। ਅਤੇ ਜੀ ਇੱਥੇ ਆ ਗਈ ਸੀ ਮੈਂ ਸਬਜ਼ੀ ਬਣਾਉਣ, ਸੌਰੀ, ਸਬਜ਼ੀ ਕੱਟਣ ਲੱਗ ਗਈ ਸੀ। ਅਤੇ ਬਾਹਰ ਦੀ ਵਰਗੀਆਂ ਖੜ੍ਹੀਆਂ ਸੀ, ਉਹਨਾਂ ਨਾਲ ਵੀ ਮੇਰੀਆਂ ਕੁਛ ਕੁ ਗੱਲਾਂ ਬਾਤਾਂ ਚੱਲ ਰਹੀਆਂ ਸੀ, ਕਿਉਂਕਿ ਇੱਕ ਹਾਊਸ ਵਾਈਫ ਕੋਲ ਹੈ ਨਾ, ਜੋ ਵੀ ਆਪਾਂ ਕੰਮ ਕਰਦੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਅਲੱਗ ਤੋਂ ਬਹਿ ਕੇ, ਖੜ੍ਹ ਕੇ ਕੁਛ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਕਰ ਸਕੀਏ। ਅਤੇ ਅੱਜ ਮੈਂ ਥੋੜ੍ਹਾ ਜਿਹਾ ਸਬਜ਼ੀ ਵਗੈਰਾ ਬਣਾਉਣ ਨੂੰ ਵੀ ਲੇਟ ਹੋ ਗਈ ਸੀਗੀ। ਮੈਂ ਕਿਹਾ ਚਲੋ ਆਪਾਂ ਇੱਥੇ ਬੈਠੇ ਬੈਠੇ ਪਹਿਲਾਂ ਮਟਰ ਵਗੈਰਾ ਕੱਢ ਲਈਏ। ਮਟਰ, ਪੱਤ ਗੋਭੀ ਅਤੇ ਆਲੂ ਦੀ ਜਿਹੜੀ ਹੈਗੀ ਆਪਾਂ ਸਬਜ਼ੀ ਬਣਾਵਾਂਗੇ। ਅਤੇ ਦੇਖੋ, ਬਰਾਂਡੇ ਦੇ ਵਿੱਚ ਵੀ ਮੈਂ ਥੋੜ੍ਹੀ ਜਿਹੀ ਚੱਕ ਧਰ ਅੱਜ ਕਰੀ ਸੀ। ਕੱਪੜੇ ਸਿਲਾਈ ਵਾਲੇ ਬਹੁਤ ਜ਼ਿਆਦਾ ਹੋਏ ਪਏ ਸੀਗੇ ਅਤੇ ਇੱਕ ਵਾਰੀ ਉਹਨਾਂ ਨੂੰ ਜਿਹੜੇ ਕਟਿੰਗ ਕੀਤੇ ਸੀ ਆਪਾਂ ਨੇ, ਉਹ ਸਾਈਡ 'ਤੇ ਰੱਖ ਲਏ ਵੀ ਜਦੋਂ ਆਪਾਂ ਸਿਲਾਈ ਕਰਨ ਲੱਗੇ ਤਾਂ ਆਪਾਂ ਨੂੰ ਜਿਹੜੇ ਹੈਗੇ ਆ ਚੱਕਣੇ ਆਸਾਨ ਰਹਿਣ, ਇਸ ਲਈ ਮੈਂ ਮਸ਼ੀਨ ਦੇ ਕੋਲ ਹੀ ਰੱਖ ਲਏ ਸੀ। ਅਤੇ ਬਸ ਜੀ ਇੱਥੇ ਮੈਂ ਬਸ ਸਬਜ਼ੀ ਵਗੈਰਾ ਛਿੱਲਣ ਲੱਗੀ ਹੋਈ ਹਾਂ। ਹਾਂਜੀ, ਅੱਜ ਦਾ ਮੇਰਾ ਜਿਹੜਾ ਬਲੌਗ ਆ, ਤੁਹਾਨੂੰ ਕਿਵੇਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।